ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਵੀਡੀਓ ਨੂੰ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਊ ਆਪਾਂ ਕਿਸ ਟੌਪਿਕ ਤੇ ਗੱਲ ਕਰਨ ਲੱਗੇ ਹਾਂ, ਕਿਸ ਚੀਜ਼ ਲਈ ਵੀਡੀਓ ਲੈ ਕੇ ਆਏ ਹਾਂ। ਠੀਕ ਹੈ ਜੀ। ਸੰਤ ਬਾਬਾ ਰਣਜੀਤ ਸਿੰਘ ਢਿੰਡਰੀਆਂ ਵਾਲਿਆਂ ਦੇ ਦੀਵਾਨ ਚੱਲ ਰਹੇ ਆ ਜੀ, ਲੁਧਿਆਣਾ ਜ਼ਿਲ੍ਹਾ ਦੇ ਪਿੰਡ Raikot ਵਿਖੇ। ਠੀਕ ਹੈ ਜੀ। ਸੰਗਤਾਂ ਦਾ ਭਾਰੀ ਇਕੱਠ ਤੁਹਾਨੂੰ ਆਪਾਂ ਦਿਖਾਵਾਂਗੇ। ਕਰਮਾਂ ਤੇ ਭਾਗਾਂ ਵਾਲੀਆਂ ਉਹ ਰੂਹਾਂ ਹੋਣਗੀਆਂ ਜੋ ਇਹਨਾਂ ਦੀਵਾਨਾਂ ਦਾ ਆਨੰਦ ਮਾਣ ਰਹੀਆਂ ਹੋਣਗੀਆਂ। ਮਹਾਂਪੁਰਸ਼ ਆਪਣੇ ਪ੍ਰਵਚਨਾਂ ਦੇ ਨਾਲ ਸੰਗਤਾਂ ਨੂੰ ਕਰ ਰਹੇ ਆ ਨਿਹਾਲ। ਦੇਖੋ ਇਸ ਦੀਵਾਨ ਦੇ ਵਿੱਚ ਸੰਗਤਾਂ ਦਾ ਭਾਰੀ ਇਕੱਠ।
ਗੋਬਿੰਦ ਜੀ ਦੇ ਲਾਲ ਹੋ।
ਐਸਾ ਰਾਜ ਦਿਲਾਂ ਤੇ, ਦਿਲਾਂ ਤੇ, ਦਿਲਾਂ ਤੇ। ਜਦੋਂ ਨਾ ਜਾ ਜਾ ਕੇ ਸੇਵਾ ਕਰਦੇ ਹੋ ਨਾ ਸੇਵਾ, ਉਹਨਾਂ ਨੂੰ ਜਾ ਪ੍ਰਸ਼ਾਦਾ ਛਕਾਉਂਦੇ ਹੋ ਜਿੱਥੇ ਕੋਈ ਵੀ ਨਹੀਂ ਪਹੁੰਚਦਾ, ਉੱਥੇ ਜਾ ਲੰਗਰ ਲਾਉਂਦੇ ਹੋ ਜਿੱਥੇ ਕੋਈ ਵੀ ਨਹੀਂ ਪਹੁੰਚਦਾ, ਉਹਨਾਂ ਨੂੰ ਜਾ ਸਾਂਭਦੇ ਹੋ ਜਿਨ੍ਹਾਂ ਨੂੰ ਕੋਈ ਵੀ ਨਹੀਂ ਸਾਂਭਦਾ। ਉਦੋਂ ਕਹਿੰਦਾ ਉਹ ਆ ਸਿੱਖ, ਆ ਪੰਜਾਬੀ ਆ। ਹੁਣ ਜਦੋਂ ਆ ਹੜ੍ਹ ਆਏ ਐ, ਮਦਦ ਕਰਨ ਵਾਸਤੇ ਗਏ ਐ, ਕੋਠਿਆਂ ਤੇ ਚੜ੍ਹੇ ਹੋਏ ਮਸਾਂ ਉਹਨਾਂ ਤੱਕ ਰਾਸ਼ਨ ਪਹੁੰਚਾਇਆ। ਕਹਿੰਦੇ ਤੁਸੀਂ ਠੀਕ ਹੋ? ਕਹਿੰਦੇ ਸਾਡਾ ਫੇਰ ਪੁੱਛ ਲਿਓ, ਪਹਿਲਾਂ ਆਏ ਹੋ ਤੇ ਕੁਝ ਛਕ ਕੇ ਜਾਇਓ ਸਾਡੇ ਕੋਲ। ਮਤਲਬ ਇਦਾਂ ਦੇ ਸਿੰਘ, ਜੇ ਆ ਹੀ ਗਿਆ ਤੇ ਕੋਈ ਛਕ ਕੇ ਜਾ। ਐਸਾ ਦਿਲਾਂ ਤੇ ਰਾਜ, ਜਿੱਥੇ ਜਾਓ ਰਾਜ ਕਰੋ।
ਤੇ ਜਿਹੜਾ ਸੱਚ ਨਾਲ ਜੁੜਿਆ ਉਹਨੂੰ ਇੱਥੇ ਚੰਗਾ ਬਹੁਤ ਲੱਗਦਾ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਬਣਾਈ ਸੱਚੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ,
ਗੱਜ ਕੇ
ਸੱਚਿਆਂ ਦੇ, ਸੱਚਿਆਂ ਦੇ ਰਹਿਣ ਵਾਸਤੇ। ਵਾਹ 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 ਵਾਹ, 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 ਸੱਚਿਆਂ ਦੇ ਰਹਿਣ ਵਾਸਤੇ। ਵਾਹ ਵਾਹ ਵਾਹ, ਸੱਚਿਆਂ ਦੇ ਰਹਿਣ ਵਾਸਤੇ। ਵਾਹ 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 ਵਾਹ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ, ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਓ ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ ਸੋਹਣਿਆਂ ਦੇ ਰਹਿਣ ਵਾਸਤੇ।
ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ
ਵਿੱਚ ਵਾਸ।
ਇਹ ਬੜਾ ਸਵਾਦ ਆਉਂਦਾ ਜੀ ਇੱਥੇ ਰਹਿਣ ਦਾ, ਪਰ ਜੇ ਸਾਡੇ ਪੱਲੇ ਸੱਚ ਹੋਇਆ। ਸੱਚ ਦਾ ਅਰਥ ਇਹ ਨਹੀਂ ਜਿੰਨੇ ਜੋਗੇ ਆ ਬਸ ਓਨੇ ਬਣ ਕੇ ਰਹੀਏ, ਦਿਖਾਵਾ ਨਾ ਕਰੀਏ। ਰਿਸ਼ਤਾ ਕਰਨ ਲੱਗੇ ਹੋ ਸੱਚ ਦੱਸਿਓ, ਮੁੜ ਕੇ ਪੰਗਾ ਨਹੀਂ ਪੈਣਾ, ਕਦੇ ਪੰਗੇ ਨਹੀਂ ਪੈਂਦੇ। ਜਿੰਨੀ ਗੱਲ ਹੋਈ ਓਨੀ ਕਰਿਓ, ਕਦੇ ਪ੍ਰੋਬਲਮ ਨਹੀਂ ਆਉਂਦੀ ਜ਼ਿੰਦਗੀ ਵਿੱਚ। ਕਦੇ ਫੁਕਰੀਆਂ ਨਹੀਂ ਮਾਰਨੀਆਂ, ਵੱਧ ਨਹੀਂ ਦੱਸਣੀ, ਸਗੋਂ ਘੱਟ ਦੱਸਣੀ, ਘੱਟ। ਸਾਡੇ ਗੁਰੂ ਜੀ ਨੇ ਇੰਨਾ ਕੁਝ ਕਰਕੇ ਵੀ ਕਹਿਣਾ ਮੈਂ ਮੂਰਖ ਕੀ ਕੇਤਕ ਬਾਤ, ਮੇਰੀ ਕਿਹੜੀ ਗੱਲ ਹੈ, ਮੈਂ ਕੀ ਕਰਨ ਜੋਗਾ, ਐਦਾਂ ਕਹਿਣਾ। ਜਦੋਂ ਤੇ ਕੰਮ ਕਰਨਾ ਹੋਵੇ ਉਦੋਂ ਤੇ ਐ ਕਹਿਣਾ, ਕਹੋ ਕਬੀਰ ਇਹ RAM ਕੀ ਅੰਸ਼। ਆਹ ਕੰਮ ਨਹੀਂ ਬਣਦਾ, ਬਣੂਗਾ ਕਿਵੇਂ ਨਹੀਂ ਬਈ? ਰੱਬ ਸਾਡੇ ਵਿੱਚ ਹੈ, ਪਰਮਾਤਮਾ ਸਾਡੇ ਨਾਲ ਹੈ। ਮਨਾ ਤੂੰ ਤਕੜਾ ਹੋ, ਮਨ ਤੂੰ ਜੋਤ ਸਰੂਪ ਹੈ ਆਪਣਾ, ਮੂਲ ਪਛਾਣ ਕੀ ਨਹੀਂ ਕਰ ਸਕਦਾ ਤੂੰ? ਉਦੋਂ ਆਹ ਪੰਕਤੀਆਂ ਐਦਾਂ ਕੀ ਨਹੀਂ ਕਰ ਸਕਦੇ, ਰੱਬ ਦੀ ਅੰਸ਼ ਹੈ ਸਾਡੇ ਵਿੱਚ। ਐਦਾਂ ਐਦਾਂ ਆਪਣੇ ਆਪ ਨੂੰ ਕਾਇਮ ਕਰਨਾ ਹੈ, ਕੀ ਨਹੀਂ ਕਰ ਸਕਦੇ? ਉਦੋਂ ਤੇ ਆਹ ਪੰਕਤੀ ਪੜ੍ਹਨੀ, ਕਰ ਲਾਂਗੇ, ਰੱਬ ਸਾਡੇ ਵਿੱਚ ਹੈ, ਸਾਡੇ ਨਾਲ ਹੈ। ਤੇ ਜਦੋਂ ਕਰ ਲਿਆ, ਮੰਨ ਲਓ ਪ੍ਰੋਗਰਾਮ ਹੋ ਗਿਆ, ਮੁੜ ਕੇ ਦੇਣਾ ਸਰੋਪਾ, ਅਗਲਾ ਕਵੇ ਸਨਮਾਨ ਕਰਾ ਲੈ ਭਾਈ ਆ ਜਾ, ਉਦੋਂ ਪਤਾ ਕੀ ਕਹਿਣਾ ਯਾਰ, ਭਾਵਨਾ ਅੰਦਰ ਆ ਵੀ ਮੈਂ ਮੂਰਖ ਕੀ ਕੇਤਕ ਬਾਤ, ਯਾਰ ਮੇਰੇ ਵਰਗੇ ਕਰੋੜਾਂ ਹੀ ਇਦੂ ਤੇ ਕਿਤੇ ਵਧੀਆ ਕਰਾ ਲੈਂਦੇ ਲੋਕ, ਆਖੋ ਸਤਨਾਮ ਉਦੋਂ ਕਿਹੜੀ ਪੰਕਤੀ ਪੜ੍ਹਨੀ ਹੈ?
ਸ੍ਰੀ ਵਾਹਿਗੁਰੂ।
ਇਹ ਜਦੋਂ ਸਰੋਪਾ ਲੈਣਾ ਹੈ, ਜਦੋਂ ਇੱਜ਼ਤ ਮਿਲਣੀ ਹੈ, ਜਦੋਂ ਸਤਿਕਾਰ ਮਿਲਣਾ ਹੈ, ਉਦੋਂ ਇਹ ਕਹਿਣਾ ਹੈ ਵੀ ਮੈਂ ਤੇ ਇਹਦੇ ਯੋਗ ਨਹੀਂ ਸੀ। ਹੁਣ ਸਾਡੇ ਕੰਮ ਪੁੱਠਾ ਹੈ, ਪੁੱਠਾ ਪਤਾ ਕਿਵੇਂ ਹੈ? ਜਦੋਂ ਤੇ ਹੋਵੇ ਕਰਨਾ ਵੀ ਕਰ, ਉਦੋਂ ਪਤਾ ਕੀ ਕਹਿੰਦਾ, ਮੈਂ ਮੂਰਖ ਕੀ ਕੇਤਕ ਬਾਤ, ਮੈਂ ਤੇ ਮੂਰਖ ਬੰਦਾ, ਮੈਂ ਕੀ ਕਰ ਸਕਦਾ, ਮੇਰੇ 'ਚ ਕਿਹੜੀ ਤਾਕਤ ਹੈ? ਉਦੋਂ ਤੇ ਐਂ ਕਹਿੰਦਾ। ਅਗਲਾ ਕਹਿੰਦਾ ਕਰੋ ਯਾਰ, ਤਕੜੇ ਹੋ ਕੇ ਕਰੀਏ, ਯਾਰ ਬੰਦਾ ਕੀ ਕਰ ਸਕਦਾ, ਯਾਰ ਬੰਦੇ 'ਚ ਕਿਹੜੀ ਤਾਕਤ ਹੈ, ਮੈਂ ਨਿਰਗੁਣਿਆਰੇ ਕੋ ਗੁਣ ਨਹੀਂ, ਮੇਰੇ 'ਚ ਕੋਈ ਗੁਣ ਨਹੀਂ, ਮੈਂ ਨਹੀਂ ਕਰ ਸਕਦਾ, ਮੇਰੇ 'ਚ ਕੋਈ। ਉਦੋਂ ਇਦਾਂ ਦੀ ਗੱਲ ਸੋਚਦਾ ਹੈ। ਤੇ ਜਦੋਂ ਉਹ ਮਿਲਣਾ ਹੋਵੇ ਸਰੂਪਾ, ਹਾਂਜੀ ਸਰੂਪਾ ਲੈ ਲਓ, ਉਦੋਂ ਕਹਿੰਦਾ ਲੈ ਕਹੋ ਕਬੀਰੇ RAM ਕੀ ਅੰਸ਼, ਮੇਰੇ 'ਚ ਰੱਬ ਦੀ ਅੰਸ਼ ਹੈ, ਮੈਂ ਇੰਨੇ ਵੀ ਮੈਂ ਕੋਈ ਐਵੇਂ ਹੀ ਆ ਕਿਤੇ। ਉਦੋਂ ਇਦਾਂ ਸੋਚਦਾ ਹੈ। ਜਦੋਂ ਕਰਨ ਦੀ ਵਾਰੀ ਹੈ ਉਦੋਂ ਮੈਂ ਕੀ ਕਰ ਸਕਦਾ ਜੀ, ਗਰੀਬ ਬੰਦੇ ਅਸੀਂ ਕੀ ਕਰਨ ਜੋਗੇ ਆ। ਉਦੋਂ ਐ ਕਹਿੰਦਾ, ਉਦੋਂ ਐ ਕਹਿਣਾ ਵੀ ਰੱਬ ਸਾਡੇ ਵਿੱਚ ਹੈ ਯਾਰ, ਕਰ ਦਿਆਂਗੇ। ਕਰਨ ਵੇਲੇ ਤੇ ਐ ਕਹਿਣਾ।
ਤੇ ਜਦੋਂ ਕ੍ਰੈਡਿਟ ਮਿਲਣਾ ਹੋਵੇ, ਸਤਿਕਾਰ ਮਿਲਣਾ ਹੋਵੇ, ਉਦੋਂ ਕਹਿਣਾ ਯਾਰ ਮੇਰੇ ਤੋਂ ਕਿਤੇ ਵਧੀਆ ਕਰ ਸਕਦੇ ਸੀ, ਮੈਂ ਤੇ ਕੁਝ ਵੀ ਨਹੀਂ ਕੀਤਾ। ਉਦੋਂ ਇਹ ਕਹਿਣਾ ਸਾਡੇ ਪੁੱਠਾ ਹੈ। ਸਰੋਪਾ ਲੈਣ ਵੇਲੇ ਰੌਲਾ ਪਾ ਲਾਂਗੇ, ਮੈਂ ਯਾਰ ਮੈਨੂੰ ਤੁਸੀਂ ਪੁੱਛਿਆ ਹੀ ਨਹੀਂ। ਜਦੋਂ ਕਰਨ ਵੇਲੇ ਮੈਂ ਕੀ ਗੱਲ, ਮੈਂ ਇਕੱਲਾ ਨਹੀਂ ਕਰ ਸਕਦਾ, ਸਾਰੇ ਲੱਗਿਓ ਤਾਂ ਕਰਾਂਗੇ, ਸਾਰੇ ਇਕੱਠੇ ਹੋਵੋ ਤਾਂ ਗੱਲ ਬਣੂ, ਮੇਰੇ 'ਚ ਕੋਈ ਹਿੰਮਤ ਨਹੀਂ ਕਰਨ ਦੀ। ਕਰਨ ਵੇਲੇ ਇਹ ਕਹਿਣਾ ਰੱਬ ਮੇਰੇ ਨਾਲ ਹੈ, ਉਦੋਂ ਇਹ ਇਦਾਂ ਦੀਆਂ ਗੱਲਾਂ ਸੋਚਣੀਆਂ ਨੇ। ਤਾਂ ਕਰਕੇ ਭਾਈ ਸੱਚ ਜ਼ਿੰਦਗੀ 'ਚ ਲੈ ਕੇ ਆ ਗਏ ਤੇ ਭਗਤੀ ਆ ਗਈ। ਪ੍ਰਮਾਤਮਾ ਦੇ ਨਿਯਮਾਂ ਵਿੱਚ ਰਹਿਣਾ, ਅਧੀਨ ਰਹਿਣਾ, ਅਸਲ ਵਿੱਚ ਇਹ ਬੰਦਗੀ ਹੈ। ਤਾਂ ਕਰਕੇ ਪਹਿਲਾਂ ਗੁਰਬਾਣੀ ਦਾ ਗਿਆਨ ਲਓ, ਇਹਦੇ ਲਈ ਵੀ ਮੈਂ ਸੱਚ ਨਾਲ ਜੁੜ ਸਕਾਂ। ਐਦਾਂ ਦੀਆਂ ਪੰਕਤੀਆਂ ਜਦੋਂ ਪੜ੍ਹਦੇ ਆ ਵੀ ਸਾਡੇ ਦਿਮਾਗ 'ਚ ਬਚਨ ਗੁਰੂ ਸਾਹਿਬ ਦੇ ਆ ਜਾਣ, ਤਾਂ ਜੋ ਨਾਮ ਨਾਲ, ਸੱਚ ਨਾਲ ਮੇਰਾ ਮਨ ਜੁੜ ਸਕੇ, ਸੱਚ ਨਾਲ ਮੈਂ ਜੁੜ ਸਕਾਂ। ਨਾਮ ਨਾਲ ਜੁੜਨਾ, ਸੱਚ ਨਾਲ ਜੁੜਨਾ।